ਜਿਹੜੀ ਹੁਣ ਆਪਣੀ ਜ਼ਿੰਦਗੀ ਆ, ਉਹ ਪੂਰੀ ਤਰ੍ਹਾਂ ਏਸੀਆਂ ਜਾਂ ਹੀਟਰਾਂ ਦੇ ਉੱਪਰ ਡਿਪੈਂਡੈਂਟ ਹੋ ਗਈ, ਪਰ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਆਪਣੇ ਫਾਰਮ ਦੇ ਉੱਪਰ ਵੀ ਇਹਨਾਂ ਏਸੀਆਂ ਤੋਂ ਜਾਂ ਬਿਨਾਂ ਹੀਟਰਾਂ ਤੋਂ ਬਿਨਾਂ ਕਿਵੇਂ ਆਪਣੀ ਜ਼ਿੰਦਗੀ, ਜਿਹੜੇ ਪੁਰਾਣੇ ਲੋਕ ਆਪਣੇ ਜੀਂਦੇ ਸੀ, ਉਹਦੇ ਅਕੋਰਡਿੰਗ ਆਪਾਂ ਜੀ ਸਕੀਏ। ਅਸੀਂ ਇਹ ਇੱਕ ਛੰਨ ਕਹਿ ਲਓ ਤੁਸੀਂ, ਝੌਂਪੜੀ ਕਹਿ ਲਓ, ਬਣਾ ਰਹੇ ਹਾਂ, ਜਿਹਦੇ ਵਿੱਚ ਅਸੀਂ ਪੁਰਾਣੇ ਸਮਿਆਂ ਦੀ ਤਰ੍ਹਾਂ ਜਿਹੜੇ ਆਪਣੇ ਓਟੇ, ਓਟਾ ਬਣਾਉਣ ਦੀ ਕੋਸ਼ਿਸ਼ ਕਰੀ ਆ ਤੇ ਨਾਲ ਜਿਹਨਾਂ ਵਿੱਚ ਦੀਵੇ ਰੱਖਦੇ ਸੀ ਉਹ ਆਲੇ, ਤੇ ਜਿਹੜੀ ਇਹਦੀ ਸਾਰੀ ਚਣਾਈ ਆ ਉਹ ਆਪਾਂ ਗਾਰੇ ਦੇ ਵਿੱਚ ਕਰੀ ਆ। ਗਾਰੇ ਵਿੱਚ ਚਣਾਈ ਕਰਨ ਤੋਂ ਬਾਅਦ ਇਹਦਾ ਜਿਹੜਾ ਲਿਪਿਆ ਜਾਣਾ ਇਹ ਮਿੱਟੀ ਨਾਲ, ਤੇ ਇਹਦੇ ਵਿੱਚ ਗਰਮੀਆਂ ਦੇ ਵਿੱਚ ਇਹ ਠੰਡੀ ਰਿਹਾ ਕਰੂਗੀ ਤੇ ਸਰਦੀਆਂ ਦੇ ਵਿੱਚ ਇਹ ਆਪਣੇ ਆਪ ਗਰਮ ਰਿਹਾ ਕਰੂ। ਹਵਾ ਸਰਕੂਲੇਸ਼ਨ ਲਈ ਆਪਾਂ ਨੇ ਦਰਵਾਜ਼ੇ ਤੇ ਦੋ ਆਲੇ ਆਲੇ ਦੁਆਲੇ ਰੱਖੇ ਨੇ, ਤਾਂ ਜੋ ਕਦੇ ਲੋੜ ਪਵੇ ਤਾਂ ਹਵਾ ਦੀ ਜਿਹੜੀ ਸਰਕੂਲੇਸ਼ਨ ਕਰਾ ਸਕਦੇ ਹਾਂ। ਤੇ ਛੱਤ ਦੇ ਉੱਪਰ ਆਪਣੀ ਕਾਹੀ ਸਕਰੰਡਾ ਉਹਦੀ ਛੱਤ ਪੈਣੀ ਆ, ਜਿਹਦੇ ਨਾਲ ਕਿ ਇਹ ਬਾਹਰਲੇ ਤਾਪਮਾਨ ਨਾਲੋਂ 5 ਤੋਂ 7 ਡਿਗਰੀ ਇਹ ਜਿਹੜਾ ਟੈਂਪਰੇਚਰ ਦਾ ਫਰਕ ਹੋਊਗਾ ਇਹਦੇ ਵਿੱਚ।